ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਤੰਦਰੁਸਤੀਆਂ। ਸਵਾਗਤ ਹੈ ਜੀ ਤੁਹਾਡਾ ਆਪਦੇ ਚੈਨਲ Tiwana Family vlog ਦੇ ਵਿੱਚ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇੱਥੇ ਲੱਗਿਆ ਜੀ ਨਵੇਂ ਬਲੌਗ ਦੀ ਸਟਾਰਟਿੰਗ ਕਰਨ। ਮਾਰਨਿੰਗ ਦਾ ਟਾਈਮ ਹੈ ਨੌ, ਸਾਢੇ ਕੁ ਨੌ ਵਜੇ ਦਾ। ਆਪਾਂ ਝਾੜੂ ਲਗਾ ਲਿਆ, ਵਿਹੜੇ ਦੇ ਜਿਹੜੇ ਕੰਮ ਕਾਰ ਹੈਗੇ ਸੀ ਉਹ ਆਪਣੇ ਕੰਪਲੀਟ ਹੋ ਚੁੱਕੇ ਨੇ। ਝਾੜੂ ਲਗਾ ਕੇ ਫਿਰ ਲੱਗੀ ਸੀ ਮੈਂ ਕਿਚਨ ਦੀ ਕਲੀਨਿੰਗ ਕਰਨ, ਕਿਉਂਕਿ ਉਸ ਤੋਂ ਬਾਅਦ ਫਿਰ ਪੋਚਾ ਲਗਾਉਂਦੀ ਹੁੰਦੀ ਹਾਂ। ਮੈਨੂੰ ਇਹ ਹੁੰਦਾ ਵੀ ਜਦੋਂ ਸੈਲਫ ਵਗੈਰਾ ਸਾਫ਼ ਕਰਦੇ ਆ ਨਾ, ਕਈ ਵਾਰੀ ਇਹ ਹੁੰਦਾ ਵੀ ਕੁਛ ਨਾ ਕੁਛ, ਜਿਵੇਂ ਸੈਲਫ 'ਤੇ ਚਲੋ ਆਪਾਂ ਹੈ ਨਾ ਖਾਣਾ ਦਾਣਾ ਬਣਾਉਂਦੇ ਹਾਂ, ਕੁਛ ਨਾ ਕੁਛ ਉਹ ਹੁੰਦਾ, ਜਦੋਂ ਸਾਫ਼ ਸਫਾਈ ਕਰਦੇ ਹਾਂ ਫਿਰ ਨੀਚੇ ਫਰਸ਼ 'ਤੇ ਗਿਰ ਜਾਂਦਾ ਹੈ ਨਾ, ਵੀ ਫਿਰ ਐਂ ਹੁੰਦਾ ਵੀ ਜਿਵੇਂ ਪੋਚਾ ਲੱਗਿਆ ਹੀ ਨਹੀਂ ਹੋਇਆ ਹੈਗਾ ਕੁਛ। ਜਿਵੇਂ ਹੁਣ ਤੁਸੀਂ ਬਲੌਗ ਦੇ ਵਿੱਚ ਦੇਖਿਆ ਹੈ ਨਾ ਵੀ ਇਹ ਹੈਗਾ ਵੀ ਪੱਥਰ ਚਿੱਟਾ ਏ, ਉਹਦੇ ਕਰਕੇ ਫਿਰ ਜ਼ਿਆਦਾ ਐਂ ਹੁੰਦਾ ਮੈਨੂੰ ਵੀ ਇੱਕ ਵਾਰੀ ਸੈਲਫ ਦੀ ਕਲੀਨਿੰਗ ਹੋਊਗੀ ਨਾ, ਉਸ ਤੋਂ ਬਾਅਦ ਹੀ ਫਿਰ ਪੋਚੇ ਵਗੈਰਾ ਕਰਾਂ ਲਾਵਾਂਗੇ। ਵੀ ਕਿਚਨ ਦੀ ਕਲੀਨਿੰਗ ਕਰਕੇ ਫਿਰ ਲਗਾਉਂਗੀ ਵੀ ਪੋਚਾ। ਤਾਂ ਜੀ ਗਰਮੀ ਇੰਨੀ ਜ਼ਿਆਦਾ ਹੈ ਨਾ ਵੀ ਮੀਂਹ ਵੀ ਨਹੀਂ ਆਉਂਦਾ ਹੈਗਾ। ਜਿਵੇਂ ਕੁਛ ਦਿਨ ਚਲੋ ਆਪਣੇ ਤਾਂ ਇੱਥੇ ਮੀਂਹ ਹੈ ਨਹੀਂ ਸੀ ਉਸ ਦਿਨ, ਵੀ ਜਿਹੜਾ ਚੰਡੀਗੜ੍ਹ ਤੋਂ ਸੀ ਉਹ ਕਾਫੀ ਦੂਰ ਤੱਕ ਤਾਂ ਹੈਗਾ ਸੀ ਮੀਂਹ, ਪਰ ਸਾਰੇ ਕਿਤੇ ਨਹੀਂ ਪਿਆ ਹੈਗਾ। ਉਹਦੇ ਨਾਲ ਚਲੋ ਇੱਕ ਦੋ ਦਿਨ ਤਾਂ ਥੋੜ੍ਹੀ ਨਰਮਾਈ ਰਹੀ, ਪਰ ਹੁਣ ਫਿਲਹਾਲ ਉੱਦਾਂ ਦਾ ਹੀ ਫਿਰ ਮੌਸਮ ਹੋਇਆ ਪਿਆ ਏ। ਇਹ ਆ ਵੀ ਚੱਲ ਰੱਬ ਰਹਿਮ ਕਰੇ ਹੈ ਨਾ ਸਾਰਿਆਂ 'ਤੇ, ਮੀਂਹ ਪੈ ਜਾਵੇ, ਚੱਲ ਮਾੜੀ ਮੋਟੀ ਹੈ ਨਾ ਰਾਹਤ ਮਿਲੇ ਲੋਕਾਂ ਨੂੰ। ਜਿਵੇਂ ਹੁਣ ਇਹ ਆ ਵੀ ਖੇਤੀ ਦੇ ਜੀਰੀ ਦਾ ਕੰਮ ਸ਼ੁਰੂ ਹੋ ਗਿਆ ਨਾ, ਝੋਨਾ ਵਗੈਰਾ ਲਗਾਉਣਾ ਹੈ ਨਾ, ਵੀ ਉਹਦੇ ਵਿੱਚ ਥੋੜ੍ਹਾ ਬਹੁਤਾ ਹੋ ਜੂਗਾ, ਫਸਲਬਾੜੀ ਦੇ ਵਿੱਚ ਵੀ ਸਾ ਵੀ ਸਹਾਇਤਾ ਹੋ ਜੂਗੀ, ਨਾਲੇ ਆਮ ਜਨਤਾ ਨੂੰ ਰਾਹਤ ਮਿਲ ਜੂਗੀ ਗਰਮੀ ਤੋਂ ਹੈ ਨਾ। ਵੀ ਕੁਛ ਨਾ ਕੁਛ ਦਿਨ ਚਲੋ ਇਹ ਆ ਵੀ ਮੀਂਹ ਪੈ ਜਾਏਗਾ, ਥੋੜ੍ਹੀ ਨਰਮਾਈ ਹੋ ਜੂਗੀ, ਕੁਛ ਨਾ ਕੁਛ ਦਿਨ ਵਧੀਆ ਲੰਘ ਜਾਣਗੇ, ਨਾਲੇ ਮੌਸਮ ਦੇ ਵਿੱਚ ਤਬਦੀਲੀ ਹੋ ਜੂਗੀ। ਬਸ ਜੀ ਆਪਣੇ ਕਿਚਨ ਦਾ ਜਿਹੜਾ ਕੰਮ ਹੋਣਾ ਉਹ ਕਰਨਾ ਸੀ, ਉਹ ਆਪਣੇ ਕੰਮ ਕੰਪਲੀਟ ਹੋ ਗਏ ਸੀ। ਜਿਵੇਂ ਤੁਸੀਂ ਦੇਖ ਸਕਦੇ ਹੋ ਟਾਈਮ ਤਕਰੀਬਨ ਦਸ ਵੱਜ ਗਏ। ਬਸ ਹੁਣ ਆਪਾਂ ਪੋਚਾ ਲਾ ਕੇ ਹੁਣ ਹੈਗੇ ਆਪਾਂ ਫ੍ਰੀ, ਕਿਉਂਕਿ ਬਸ ਇਸ ਤੋਂ ਬਾਅਦ ਆਪਾਂ ਨਹਾ ਧੋ ਕੇ ਨਹਾ ਧੋ ਕੇ ਫਿਰ ਕਰਦੇ ਹਾਂ ਮਸ਼ੀਨ ਦਾ ਜਿਹੜਾ ਕਰਨ ਵਾਲਾ ਕੰਮ ਉਹ ਕਰਦੇ ਹਾਂ। ਬਾਕੀ ਦੇਖਦੇ ਹਾਂ ਜੀ ਅਗਲਾ ਪ੍ਰੋਗਰਾਮ ਹੁਣ ਵੀ ਮਸ਼ੀਨ ਦਾ ਕਰਦੇ ਹਾਂ ਜਾਂ ਕੋਈ ਹੋਰ ਕੰਮ ਕਰ ਦੇਖਦੇ ਹਾਂ। ਕੁਛ ਇਹ ਆ ਵੀ ਹੁਣ ਜਿਵੇਂ ਇੱਕ ਦੋ ਕੁ ਦਿਨਾਂ ਤੱਕ ਇਹ ਆ ਵੀ ਜਾਣਾ ਏ, ਉਹਦੇ ਕਰਕੇ ਥੋੜ੍ਹਾ ਜਿਹਾ ਕੰਮਾਂ ਕਾਰਾਂ ਦਾ ਵੀ ਇਹ ਆ ਵੀ ਜਲਦੀ ਜਲਦੀ ਜਿਹੜੇ ਕਰਨ ਵਾਲੇ ਨੇ ਵੀ ਉਹ ਹੋ ਜਾਣ। ਇੱਥੇ ਨਾਲੇ ਮੈਂ ਪੋਚੇ ਲਾ ਰਹੀ ਸੀ, ਨਾਲੇ ਅੰਦਰ ਮੰਮੀ, ਗੁਰਪ੍ਰੀਤ ਅਤੇ ਫਤਿਹ ਬੈਠੇ ਸੀਗੇ, ਉਹ ਪਤਾ ਨਹੀਂ ਕੀ ਕਹਿੰਦੇ ਸੀ, ਉਹਨਾਂ ਨੂੰ ਕੁਛ ਕਹਿਣ ਆਈ ਸੀਗੀ, ਨਾਲੇ ਉਹਨਾਂ ਨੂੰ ਕਹਿੰਦੀ ਫਿਰਦੀ ਸੀ। ਕਿਉਂਕਿ ਜੀ ਮੈਨੂੰ ਤਾਂ ਇਹ ਹੁੰਦਾ ਏ ਵੀ ਜਿਵੇਂ ਰੋਟੀ ਖਾ ਲਈ ਹੈ ਨਾ, ਸਾਰਾ ਉਹ ਕਰ ਲਿਆ, ਵੀ ਉਸ ਤੋਂ ਬਾਅਦ ਪੋਚੇ ਲਗਾਵਾਂ। ਕਈਆਂ ਦੀ ਚਲੋ ਆਪਦੀ ਆਪਦੀ ਹੈਬਿਟਸ ਨੇ ਹੈ ਨਾ, ਕਈਆਂ ਨੂੰ ਇਹ ਹੋ ਜਾਂਦਾ ਵੀ ਉੱਠਦੀ ਸਾਰ ਪਹਿਲਾਂ ਝਾੜੂ ਪੋਚਾ ਕਰ ਲਿਆ ਜਾਂ ਹੋਰ ਜਿਹੜੇ ਕੰਮ ਕਰਨ ਵਾਲੇ ਨੇ ਉਹ ਕਰਕੇ ਵੀ ਬਾਅਦ ਵਿੱਚ ਜਿਹੜੇ ਕੰਮ ਹੁੰਦੇ ਨੇ ਉਹ ਹੁੰਦੇ ਰਹਿਣਗੇ ਹੈ ਨਾ।
ਉਸ ਤੋਂ ਬਾਅਦ ਫਿਰ ਆਪਾਂ ਕੀਤੀ ਸੀ ਬਰਗਰ ਪਾਰਟੀ। ਹੋਰ ਵੀ ਹੈਗੇ ਸੀ ਜਾਣੀ ਚਲੋ ਉਹਨਾਂ ਨੂੰ ਭਾਬੀ ਉਹਨਾਂ ਨੂੰ ਹੈ ਨਾ ਵੀਡੀਓ 'ਚ ਆਉਣਾ ਵਧੀਆ ਨਹੀਂ ਲੱਗਦਾ ਹੈਗਾ, ਤਾਂ ਕਰਕੇ ਆਪਾਂ ਬਣਾਈ ਨਹੀਂ। ਉਹਨਾਂ ਦੇ ਬੱਚੇ ਸੀਗੇ, ਉਹ ਵੀ ਸੀਗੇ ਸਾਰਿਆਂ ਨੇ। ਅਤੇ ਇਹ ਬਰਗਰ ਬਚ ਚੁੱਕਿਆ ਸੀਗਾ ਜਾਣੀ ਉਦੋਂ ਤਕਰੀਬਨ ਅਸੀਂ ਗਿਆਰਾਂ ਕੁ ਵਜੇ, ਹਾਂਜੀ, ਬਸ ਨਹਾ ਧੋ ਕੇ ਆਪਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਰੈਡੀ ਸੀਗੇ। ਫਿਰ ਜਦ ਨੂੰ ਅਸੀਂ ਸਾਰਿਆਂ ਨੇ ਰਲ ਮਲ ਰਲ ਮਿਲ ਕੇ ਕੀਤੀ ਸੀ ਬਰਗਰ ਪਾਰਟੀ, ਨਾਲ ਕੋਲਡ ਡਰਿੰਕ ਹੈ ਨਾ, ਉਹ ਕਰਕੇ ਫਿਰ ਉਸ ਤੋਂ ਬਾਅਦ ਇਹ ਹੈਗਾ ਦੁਪਹਿਰ ਤੋਂ ਬਾਅਦ ਕੁ ਦਾ ਟਾਈਮ, ਉਹਨਾਂ ਨੂੰ ਕੋਈ ਕੰਮ ਸੀਗਾ ਐਕਚੁਅਲੀ ਜਾਂ ਅਰਜੈਂਟ ਜਿਹਾ। ਪਹਿਲਾਂ ਤਾਂ ਵੀ ਆਏਂ ਸੀ ਫਤਿਹ ਉਹਨਾਂ ਵੀ ਚੱਲ ਖੇਡ ਲੈਣਗੇ ਬੱਚੇ ਰਲ ਮਿਲ ਕੇ, ਫਿਰ ਉਹਨਾਂ ਨੂੰ ਕੋਈ ਕੰਮ ਯਾਦ ਆ ਗਿਆ ਸੀਗਾ, ਉਹਦੇ ਕਰਕੇ ਫਿਰ ਉਹ ਚਲੇ ਗਏ ਸੀ ਤਿੰਨ ਕੁ ਵਜੇ। ਫਿਰ ਮੈਨੂੰ ਇਹ ਹੋ ਗਿਆ, ਮੈਂ ਕਿਹਾ ਚਲੋ ਜਿਹੜਾ ਬਰਗਰ ਪਿਆ, ਫਿਰ ਮੈਂ ਲੱਗੀ ਸੀ ਸੀ ਚਾਹ ਪੀਣ ਦੁਪਹਿਰ ਵਾਲੀ, ਕਿਉਂਕਿ ਅੱਜ ਦ ਜਿਹੜੀ ਦਸ ਕੁ ਵਜੇ, ਦਸ ਗਿਆਰਾਂ ਵਜੇ ਵਾਲੀ ਸੀ, ਉਹ ਆਪਣੀ ਹੋ ਗਈ ਸੀ ਮੇਰੀ ਮਿਸ। ਡੈਡੀ ਉਹਨਾਂ ਨੇ ਚਾਹ ਪੀ ਲਈ ਸੀ। ਐਕਚੁਅਲੀ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚਲ ਮੈਂ ਨਹਾ ਕੇ ਹੈ ਨਾ ਵੀ ਕੰਮ ਕਰਕੇ ਨਹਾਉਣ ਤੋਂ ਬਾਅਦ ਫਿਰ ਪੀਊਂਗੀ, ਫਿਰ ਮੇਰੇ ਦਿਮਾਗ 'ਚੋਂ ਨਿਕਲ ਗਈ। ਤਾਂ ਕਰਕੇ ਫਿਰ ਹੁਣ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਮੈਂ ਬਰਗਰ ਤਾਂ ਖਾਣਾ, ਪਰ ਮੈਂ ਕਿਹਾ ਵੀ ਇਹ ਆਇਆ ਵੀ ਨਾਲ ਚਾਹ ਹੀ ਪੀਊਂਗੀ, ਮੈਂ ਕਿਹਾ ਕੋਲਡ ਡਰਿੰਕ ਨਹੀਂ ਪੀਣਾ ਹੈਗਾ, ਮੈਂ ਕਿਹਾ ਮੇਰੀ ਚਾਹ ਫਿਰ ਮਿਸ ਹੋ ਜਾਊਗੀ। ਗਰਮੀ ਨੂੰ ਗਰਮੀ ਮਾਰਦੀ ਹੈ ਜੀ, ਹੈ ਨਾ। ਅਤੇ ਉਸ ਤੋਂ ਬਾਅਦ ਫਿਰ ਮੈਂ ਲੱਗੀ ਸੀ ਇਹ ਥੋੜ੍ਹਾ ਜਿਹਾ ਸਮਾਨ ਜਿਹਾ ਹੈਗਾ ਸੀ ਲਿਆਂਦਾ ਹੋਇਆ, ਉਹ ਕੁੱਟਣ ਵਾਲਾ ਸੀ, ਜਿਵੇਂ ਮੁਰੱਬੇ ਵਗੈਰਾ। ਤੁਸੀਂ ਵੀ ਇਹ ਚੀਜ਼ ਆਪਦੇ ਘਰ ਵਿੱਚ ਬੱਚਿਆਂ ਨੂੰ ਜ਼ਰੂਰ ਵਰਤ ਸਕਦੇ ਹੋ, ਜਿਵੇਂ ਜੋ ਵੀ ਤੁਹਾਡੇ ਬੱਚੇ ਮੁਰੱਬਾ ਖਾਂਦੇ ਨੇ ਨਾ, ਵੀ ਜਿਹੜੀ ਵੀ ਚੀਜ਼ ਦਾ। ਮੈਂ ਤਾਂ ਜਾਣੀ ਇਹ ਕਰਦੀ ਹੁੰਦੀ ਵੀ ਜਿਵੇਂ ਸਾਰੇ ਤਰ੍ਹਾਂ ਦੇ ਮੁਰੱਬੇ, ਚਾਰ ਤਰ੍ਹਾਂ ਦੇ, ਪੰਜ ਤਰ੍ਹਾਂ ਦੇ ਜੋ ਵੀ ਹੁੰਦੇ ਨੇ ਹੈ ਨਾ, ਉਹ ਲੈ ਕੇ ਜੋ ਵੀ ਤੁਹਾਡੇ ਬੱਚਿਆਂ ਨੂੰ ਪਸੰਦ ਆ ਉਹ ਤੁਸੀਂ ਲੈ ਸਕਦੇ ਹੋ, ਜਿਹੜਾ ਨਹੀਂ ਪਸੰਦ ਹੈਗਾ ਉਹ ਤੁਸੀਂ ਸਕਿੱਪ ਕਰ ਸਕਦੇ ਹੋ। ਉਹਨਾਂ ਨੂੰ ਨਾ ਸਾਰਿਆਂ ਨੂੰ ਲੈ ਕੇ ਉਹਨਾਂ ਨੂੰ ਫਿਰ ਵਿੱਚੋਂ ਗਿਟਕਾਂ ਵਗੈਰਾ ਸਾਰਿਆਂ ਦੀਆਂ ਕੱਢ ਕੇ ਫਿਰ ਕਰ ਲੈਂਦੇ ਹੁੰਦੇ ਮਿਕਸੀ ਦੇ ਵਿੱਚ ਗ੍ਰੈਂਡ, ਕਿਉਂਕਿ ਇਹਦਾ ਇਹ ਹੋ ਜਾਂਦਾ ਜੀ ਵੀ ਜਿਵੇਂ ਆਪਾਂ ਇੱਕ ਟਾਈਮ ਦੇ ਵਿੱਚ ਇੱਕ ਹੀ ਖਾ ਸਕਦੇ ਹਾਂ, ਹਰ ਤਰ੍ਹਾਂ ਦਾ ਨਹੀਂ ਖਾ ਸਕਦੇ ਹੈਗੇ। ਤਾਂ ਕਰਕੇ ਫਿਰ ਜੇ ਆਪਾਂ ਮਿਕਸੀ ਦੇ ਵਿੱਚ ਥੋੜ੍ਹਾ ਗ੍ਰੈਂਡ ਕਰ ਲੈਂਦੇ ਨਾ, ਫਿਰ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰਕੇ ਰੱਖ ਲੈਂਦੇ ਹੁੰਦੇ ਹਾਂ, ਮਿਕਸ ਕਰਕੇ ਇੱਕ ਡੱਬੇ ਦੇ ਵਿੱਚ ਪਾ ਲੈਂਦੇ ਹੁੰਦੇ ਹਾਂ। ਫਿਰ ਜਿਹਦਾ ਜਦੋਂ ਜੀਅ ਕਰਦਾ ਹੈ ਤਾਂ ਆਪਾਂ ਚਮਚ ਲੈਂਦੇ ਹਾਂ, ਚਮਚ ਨਾਲ ਖਾ ਲੈਂਦੇ ਹਾਂ, ਕਿਉਂਕਿ ਇਹਦੇ ਵਿੱਚੋਂ ਜਿਹੜਾ ਥੋੜ੍ਹਾ ਬਹੁਤਾ ਜਿਵੇਂ ਰਸਾ ਹੁੰਦਾ ਉਹ ਆਪਾਂ ਉਹ ਤਾਂ ਲਿਫਾਫੇ ਦੇ ਵਿੱਚ ਰਹਿ ਜਾਂਦਾ ਹੈ ਨਾ। ਇਹ ਸਿਰਫ ਉੱਦਾਂ ਹੀ ਮਤਲਬ ਜਿਵੇਂ ਆਪਣੇ ਆਪਾਂ ਵਿੱਚੋਂ ਕੱਢ ਕੱਢ ਕੇ ਸਾਫ਼ ਕਰਕੇ ਉਹ ਕਰ ਲਿਆ ਸੀਗਾ, ਇਹਦੇ ਵਿੱਚ ਕੋਈ ਰਸਾ ਵਗੈਰਾ ਨਹੀਂ ਸੀ ਪਾਇਆ ਹੋਇਆ। ਜਾਣੀ ਥੋੜ੍ਹਾ ਕੁੱਟਣ ਨੂੰ ਟਾਈਮ ਲੱਗਦਾ ਹੈ, ਬਟ ਹੋ ਜਾਂਦਾ ਮਿਕਸੀ ਦੇ ਵਿੱਚ ਗ੍ਰੈਂਡ। ਫਿਰ ਹੋ ਗਏ ਸੀ ਜੀ ਸਾਰੇ ਬੱਚੇ ਇਕੱਠੇ, ਪਿੰਡ ਦੀ ਦੂਜੀ ਸਾਈਡ ਤੋਂ ਵੀ ਸੀ, ਇੱਧਰੋਂ ਵੀ ਸੀ। ਅਤੇ ਇਹ ਲੱਗੇ ਸੀਗੇ ਵੀ ਕੱਲ੍ਹ ਨੂੰ ਜੀ ਕਹਿੰਦੇ ਆਪਾਂ ਗੁੱਡੀ ਫੂਕਣੀ ਆ, ਵੀ ਉਹਦੇ ਕਰਕੇ ਲੱਗੇ ਹੋਏ ਸੀ, ਜਿਵੇਂ ਆਟਾ, ਮਿੱਠਾ, ਘਿਓ, ਅਚਾਰ ਵਗੈਰਾ ਹੈ ਨਾ, ਰੇਹੜੀ ਦੇ ਵਿੱਚ ਬੱਚੇ ਨੂੰ ਇਹ ਚਲੋ ਹੈ ਨਾ ਵੀ ਸੌਖਾ ਲੱਗਦਾ ਏ। ਇਹ ਲੱਗੇ ਹੋਏ ਸੀਗੇ ਸਮਾਨ ਇਕੱਠਾ ਕਰਨ।
ਸਮਾਨ ਇਕੱਠਾ ਕਰਨ। ਵੀ ਹੁਣ ਇਹਨਾਂ ਨੂੰ ਇਹ ਆ ਵੀ ਇਹਦੇ ਵਿੱਚ ਅਲੱਗ ਅਲੱਗ ਜਿਵੇਂ ਜਿਵੇਂ ਇਹਨਾਂ ਨੂੰ ਸਹੀ ਲੱਗਦਾ ਨਾ ਵੀ ਉੱਦਾਂ ਪਾ ਕੇ ਲੈ ਜਾਣਗੇ ਆਪਦਾ ਇੱਕ ਜਗ੍ਹਾ, ਜਿੱਥੋਂ ਇਹਨਾਂ ਨੂੰ ਕਿਹਾ ਸੀਗਾ ਸਾਰੇ ਬੱਚਿਆਂ ਨੂੰ ਆਪਦਾ ਇਕੱਠਾ ਕਰਕੇ ਉੱਥੇ ਰੱਖ ਦੇਣਗੇ। ਫਿਰ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਹੈ ਨਾ ਵੀ ਪਿੰਡ ਦੇ ਵਿੱਚ ਕਿਵੇਂ ਗੁੱਡੀ ਫੂਕੀ ਆ ਹੈ ਨਾ। ਵੀ ਆਪਾਂ ਜਾਂਦੇ ਹਾਂ ਜਾਂ ਨਹੀਂ ਜਾਂਦੇ ਹੈਗੇ, ਉਹ ਟਾਈਮ 'ਤੇ ਡਿਪੈਂਡ ਆ। ਧੁੱਪ ਕਰਕੇ ਕਈ ਵਾਰੀ ਜਾਣੀ ਇਹ ਹੁੰਦਾ ਵੀ ਮਨ ਹੈ ਨਾ ਬਦਲ ਜਾਂਦਾ। ਫਿਰ ਉਸ ਤੋਂ ਬਾਅਦ ਇੱਥੇ ਘਰ ਆ ਗਈਆਂ ਸੀ ਮੇਰੀਆਂ ਸਿਸਟਰਜ਼, ਇਹਨਾਂ ਦੀਆਂ ਵੀ ਜਾਣੀ ਇਹ ਲਾ ਲਓ ਵੀ ਤਾਏ ਦੀ ਬੇਟੀਆਂ ਨੇ। ਜਾਣੀ ਇਹਨਾਂ ਦੇ ਜਿਵੇਂ ਦਾਦਾ ਜੀ ਨੇ, ਮੇਰੇ ਦਾਦਾ ਜੀ ਸੀਗੇ, ਉਹ ਦੋਨੋਂ ਸਕੇ ਭਰਾ ਸੀਗੇ। ਜਿਵੇਂ ਮੇ ਸਾਡੇ ਡੈਡੀ ਹੋਣੀ ਚਾਰ ਭਰਾ ਨੇ ਨਾ, ਉਵੇਂ ਦਾਦਾ ਜੀ ਹੋਣੀ ਵੀ ਚਾਰ ਭਰਾ ਸੀਗੇ, ਵੀ ਜਾਣੀ ਅਲੱਗ ਅਲੱਗ ਫੈਮਲੀਆਂ ਨੇ। ਇਹ ਪਹਿਲਾਂ ਆਪਣੇ ਘਰ ਦੇ ਨਾਲ ਹੀ ਬਿਲਕੁਲ ਰਹਿੰਦੇ ਹੁੰਦੇ ਸੀਗੇ, ਫਿਰ ਇਹ ਖੇਤ ਦੇ ਵਿੱਚ ਚਲੇ ਗਏ ਸੀਗੇ। ਹੁਣ ਜਾਣੀ ਕਾਫੀ ਸਾਲਾਂ ਤੋਂ ਖੇਤਾਂ ਦੇ ਵਿੱਚ ਹੀ ਸਾਰਿਆਂ ਦੇ ਘਰ ਪਾਏ ਹੋਏ ਨੇ। ਜਿਹੜੇ ਗਰੀਨ ਚੁੰਨੀ ਵਾਲੇ ਨੇ, ਇਹਨਾਂ ਨਾਲ ਅਸੀਂ ਦੋਨਾਂ ਨੇ ਰਲ ਕੇ ਨਾ ਅਸੀਂ ਇੱਥੇ ਪਿੰਡ ਦੇ ਵਿੱਚ ਹੋਰ ਵੀ ਮਤਲਬ ਦੂਜੀ ਵੀ ਜਿਹੜੀ ਮੇਰੀ ਕਜ਼ਨ ਤੁਸੀਂ ਵੀਡੀਓ ਦੇ ਵਿੱਚ ਕਾਫੀ ਦੇਖੀ ਆ, ਉਹਨਾਂ ਨੇ ਅਸੀਂ ਕਈ ਜਾਣੀਆਂ ਨੇ ਨਾ ਇੱਥੇ ਰਲ ਕੇ ਪਾਰਲਰ ਦਾ ਕੀਤਾ ਸੀਗਾ ਕੋਰਸ, ਕਿਉਂਕਿ ਇਹ ਥੋੜ੍ਹੇ ਮਤਲਬ ਥੋੜ੍ਹੇ ਨੇ ਮੇਰੇ ਤੋਂ ਏਜ ਦੇ ਵਿੱਚ ਵੱਡੇ, ਮਤਲਬ ਕੁਛ ਸਾਲ। ਜਿਵੇਂ ਦੂਜੇ ਨੇ ਜਿਹੜੇ ਪਿੰਕ ਜਿਹੇ ਦੁਪੱਟੇ ਵਾਲੇ, ਉਹ ਸਿਸਟਰ ਕਾਫੀ ਵੱਡੇ ਨੇ, ਉਹ ਮੇਰੇ ਨਾਲੋਂ ਏਜ ਦੇ ਵਿੱਚ। ਬਾਕੀ ਜੀ ਇਹ ਵੀ ਬਲੋਗਿੰਗ ਕਰਦੇ ਨੇ, ਕਹਿੰਦੇ ਅੱਜ ਆਪਣੇ ਘਰ ਆਏ ਬਲੋਗਰ ਹੈ ਨਾ। ਵੀ ਆਪਾਂ ਤਾਂ ਇਹ ਕਹਿ ਲਓ ਹੈ ਨਾ ਵੀ ਬਲੋਗਰ ਲਾ ਲਓ ਚਾਹੇ ਆਪਣੀਆਂ ਭੈਣਾਂ ਲਾ ਲਓ ਹੈ ਨਾ, ਵੀ ਆਪਸ ਵਿੱਚ ਚਲੋ ਆਪਣਾ ਤਾਂ ਜੀ ਮਿਲਣਾ ਚੱਲਦਾ ਹੀ ਰਹਿੰਦਾ ਹੁੰਦਾ ਏ, ਵੀ ਜਦ ਇੱਕ ਘਰ ਦੀਆਂ ਧੀਆਂ ਨੇ ਹੈ ਨਾ, ਵੀ ਉਹ ਤਾਂ ਆਪਸ ਵਿੱਚ ਮਿਲਦੇ ਹੀ ਰਹਿੰਦੇ ਨੇ। ਜਾਣੀ ਇਹ ਆ ਵੀ ਦੁਨੀਆ ਦੇ ਦੁਨੀਆ ਸਾਨੂੰ ਬਲੋਗਰਾਂ ਦੇ ਨਾਮ ਨਾਲ ਜਾਣਦੇ ਨੇ ਹੈ ਨਾ, ਵੀ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਵੀ ਹਾਂ, ਅਗਲਾ ਕਹਿੰਦਾ ਉਹ ਬਲੋਗਰ ਨੇ, ਉਹ ਬਲੋਗਰ ਨੇ ਹੈ ਨਾ, ਵੀ ਇਹ ਬਲੋ ਉਹ ਵੀ ਬਲੋਗਿੰਗ ਕਰਦੇ ਨੇ ਮੇਰੇ ਵਾਂਗੂ ਡੇਲੀ ਰੂਟੀਨ ਵਾਲੀ। ਇਹਨਾਂ ਨੂੰ ਵੀ ਇਹੀ ਸੀਗਾ ਵੀ ਜਿਵੇਂ ਹੁਣ ਚਲੋ ਮੰਮੀ ਬਿਮਾਰ ਨੇ ਹੈ ਨਾ, ਵੀ ਚਲ ਜਾ ਆਉਂਦੇ ਹਾਂ। ਛੁੱਟੀਆਂ 'ਚ ਸਾਰਿਆਂ ਨੂੰ ਐਂ ਹੋ ਜਾਂਦਾ ਨਾ ਵੀ ਆਏ ਹੋਏ ਆ, ਨਹੀਂ ਤਾਂ ਫਿਲਹਾਲ ਚਲੋ ਇਹ ਹੁੰਦਾ ਵੀ ਬੰਦਾ ਨਾ ਇੱਕ ਦੋ ਦਿਨ ਆਉਂਦਾ ਏ ਹੈ ਨਾ, ਇੰਨੀ ਜਲਦੀ ਆਇਆ ਨਹੀਂ ਜਾਂਦਾ ਹੈਗਾ। ਚਲੋ ਕੋਲ ਘਰ ਹੋਣ ਫਿਰ ਵੀ ਬੰਦਾ ਆ ਜਾਂਦਾ, ਪਰ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਇਹ ਖੇਤਾਂ ਦੇ ਵਿੱਚ ਰਹਿੰਦੇ ਨੇ, ਉਵੇਂ ਫਿਰ ਹੈ ਨਾ ਔਖਾ ਹੋ ਜਾਂਦਾ, ਜਾਣੀ ਵੀ ਜਿਵੇਂ ਹੁਣ ਇੱਕ ਦੋ ਦਿਨ ਬੰਦਾ ਰਹਿਣ ਆਇਆ ਏ ਤਾਂ ਕਰਕੇ ਫਿਰ ਆਇਆ ਜਾਂਦਾ। ਚਲੋ ਮੰਮੀ ਦੀ ਖਬਰ ਨੂੰ ਆਏ ਸੀਗੇ, ਕਹਿੰਦੇ ਵੈਸੇ ਤਾਂ ਅਸੀਂ ਬਲੌਗ ਦੇ ਵਿੱਚ ਤੁਹਾਡੇ 'ਚ ਦੇਖਦੇ ਹੁੰਦੇ ਹਾਂ ਨਾ ਵੀ ਹੁਣ ਤਾਂ ਆਂਟੀ ਦਾ ਫਰਕ ਪੈ ਗਿਆ ਪਹਿਲਾਂ ਨਾਲੋਂ। ਬਸ ਜੀ ਇਹ ਤੋਂ ਬਾਅਦ ਮੈਂ ਲੱਗੀ ਸੀ, ਮੇਰੀ ਦਾਲ ਉਹਨਾਂ ਦੇ ਹੁੰਦੇ ਹੀ ਮੇਰੀ ਬਣਨੀ ਰੱਖੀ ਹੋਈ ਸੀਗੀ, ਦਾਲ ਮੇਰੀ ਬਣ ਚੁੱਕੀ ਸੀ, ਸਿਰਫ ਤੜਕਾ ਲਗਾਉਣ ਤੋਂ ਰਹਿੰਦਾ ਸੀਗਾ। ਮੈਂ ਕਿਹਾ ਨਾਲੇ ਮੈਂ ਤੜਕਾ ਲਗਾ ਲੈਂਦੀ ਹਾਂ। ਫਿਰ ਮੈਨੂੰ ਇਹ ਸੀ ਵੀ ਜਿਹੜੀਆਂ ਥੋੜ੍ਹੀ ਨਾ ਜਿਵੇਂ ਰੋਟੀ ਬਚੀਆਂ ਹੋਈਆਂ ਸੀਗੀਆਂ ਸਵੇਰ ਵਾਲੀਆਂ, ਫਿਰ ਮੈਂ ਡੈਡੀ ਕੱਖ ਪਾਉਂਦੇ ਸੀ, ਮੈਂ ਉਹਨਾਂ ਨੂੰ ਵੀ ਸਗੋਂ ਵਿੱਚ 'ਚ ਹੀ ਫਿਰ ਮੈਂ ਉਹ ਦੇਣ ਚਲੇ ਗਈ ਸੀ। ਮੈਂ ਕਿਹਾ ਡੈਡੀ ਵੀ ਇੱਥੇ ਪਾ ਦਿਓ ਇਹਨਾਂ ਨੂੰ।
ਹੁਣ ਮੌਸਮ ਦੇ ਇਹਦੇ ਕਰਕੇ ਜਿਵੇਂ ਹੁਣ ਕੀੜੇ ਮਕੌੜੇ 'ਚ ਕਾਫੀ ਹੋ ਜਾਂਦੀਆਂ ਨੇ ਨਾ ਕੀੜੀਆਂ, ਫਿਰ ਕਈ ਵਾਰੀ ਰੋਟੀ 'ਤੇ ਜਿਵੇਂ ਹੁਣ ਘਿਓ ਲੱਗਿਆ ਹੁੰਦਾ ਨਾ, ਉਹਦੀ ਕਈ ਵਾਰੀ ਤਾਂ ਕਰਕੇ ਕੀੜੀਆਂ ਆ ਜਾਂਦੀਆਂ ਨੇ। ਫਿਰ ਐਂ ਹੁੰਦਾ ਵੀ ਨਾਲ ਦੀ ਨਾਲ ਬਾਹਰ ਪਸ਼ੂਆਂ ਮੂਹਰੇ ਪਾਏ ਜਾਣ ਤਾਂ ਵਧੀਆ ਰਹਿੰਦਾ ਹੈ। ਬਸ ਜੀ, ਮੈਂ ਪਿਆਜ਼ ਭੁੰਨਿਆ ਸੀ, ਪਿਆਜ਼ ਭੁੰਨ ਕੇ ਲੂਣ, ਮਿਰਚ, ਹਲਦੀ, ਗਰਮ ਮਸਾਲਾ ਵਗੈਰਾ ਉਹ ਪਾ ਕੇ ਅਤੇ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਲਾਇਆ ਸੀਗਾ। ਜਿਵੇਂ ਤੁਹਾਨੂੰ ਦੱਸਦੇ ਹਾਂ ਨਾ ਵੀ ਆਪਾਂ ਜ਼ਿਆਦਾ ਮਸਾਲੇ ਮੰਮੀ ਕਰਕੇ ਨਹੀਂ ਯੂਜ਼ ਕਰਦੇ ਹੈਗੇ। ਬਸ ਜੀ, ਹੁਣ ਕਰਦੇ ਹਾਂ ਬਲੌਗ ਦੀ ਐਂਡਿੰਗ। ਕੱਲ੍ਹ ਨੂੰ ਲੈ ਕੇ ਆਵਾਂਗੇ ਨਵਾਂ ਬਲੌਗ। Okay, bye, take care.